ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੋਟ ਕਰੋੜ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੱਗਾ ਮੇਰਾ ਨਾਮ ਵੀਰੇ, ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਦਸ ਅਠਾਰਾਂ ਅੱਠ ਇਕਵੰਜਾ।
ਠੀਕ ਹੈ ਵੀਰੇ, ਇੱਕ ਨਾ ਕੀ ਹੈ ਜੀ?
ਹਾਂ ਵੀਰੇ, ਇੱਕ ਹੀ ਆ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਪਹਿਲੇ ਸੂਏ ਸੂਈ ਆ ਬਸ।
ਦੰਦੋ ਜੀ?
ਇਹ ਦੰਦੋਂ ਤਾਂ ਵੇਖੀ ਨਹੀਂ ਯਾਰ ਐਵੇਂ ਕਹਿੰਦਾ।
ਠੀਕ ਹੈ, ਕਦੋਂ ਸੂਈ ਹੈ ਜੀ?
ਇਹ ਵੀਰੇ ਹੋ ਗਏ ਹੋਣੇ ਇਹਨੂੰ ਅਠਾਰਾਂ ਦਿਨ ਹੋ ਗਏ ਹੋਣ, ਵੀਹ ਤੋਂ ਥੱਲੇ ਥੱਲੇ ਹੋਏ ਆ ਦਿਨ ਜਾਣੀ।
ਠੀਕ ਹੈ, ਬੱਚਾ ਕੀ ਹੈ ਜੀ?
ਬੱਚਾ ਵੱਛੀ ਮਗਰ, ਜਰਸੀ ਬਹੁਤ ਚੰਗੀ।
ਵੱਛੀ ਹੈ ਜੀ। ਠੀਕ ਹੈ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਵੀਰੇ ਇਹਦੇ ਥੱਲੇ ਬਾਰਾਂ ਤੇਰਾਂ ਲੀਟਰ ਖੁੱਲਾ ਡੁੱਲਾ, ਚੋ ਕੇ ਆਪਾਂ ਚੌਦਾਂ ਤੋਂ ਵੀ ਉੱਪਰ ਹੀ ਲਿਆਂਦਾ ਤੇ ਪਰ ਨਾ ਯਾਰ ਇਹਨੇ ਜੀ ਜਾਂ ਨਹੀਂ ਲਾਇਆ ਕੱਲ ਦੀ ਨੇ ਆ ਕੇ।
ਠੀਕ, ਬਾਰਾਂ ਤੋਂ ਤੇਰਾਂ
ਹਾਂ, ਹੁਣ ਆਪਾਂ ਜਾਣੀ ਆਪਦੇ ਘਰ ਦੀ ਗਾਰੰਟੀ ਦੇ ਦਾਂਗੇ।
ਨੈਟ ਤਿਆਰ ਆ।
ਹਾਂ, ਥਣਾਂ ਦੀ ਜਮਾ ਓਕੇ।
ਥਣਾਂ ਦੀ ਡਨ ਆ ਜੀ? ਤੋੜ ਕੇ ਦਿਖਾ ਦੇ ਵੀਰੇ। ਸੂਆ ਪਹਿਲਾ ਸੂਈ ਹੈ ਜੀ। ਦਿਨ ਕਿੰਨੇ ਦੱਸਿਆ ਸੀ ਜੀ? ਵੀਹ ਤੋਂ ਅਠਾਰਾਂ ਤੋਂ ਵੀਹ ਦਿਨ ਹੋ ਗਏ।
ਅਠਾਰਾਂ ਵੀਹ ਦਿਨ ਹੋ ਗਏ, ਵੀਹ ਤੋਂ ਥੱਲੇ
ਬੱਚਾ ਮਗਰ ਵੱਛੀ ਆ ਜੀ। ਜੇਰ ਦੀ ਸਾਫ ਆ ਵੀਰੇ?
ਜਮਾ ਓਕੇ ਵੀਰੇ।
ਠੀਕ ਹੈ ਵੀਰੇ, ਦੁੱਧ ਤਾਂ ਬਾਈ ਕਹਿੰਦਾ ਆਪਾਂ ਚੌਦਾਂ ਲੀਟਰ ਚੋ ਕੇ ਲਿਆਂਦਾ ਸੀ, ਥੋੜਾ ਜਿਹਾ ਉਪਰਾ ਕਰ ਗਈ ਆ, ਹੁਣ ਬਾਰਾਂ ਤੋਂ ਤੇਰਾਂ ਲੀਟਰ ਨੈਟ ਤਿਆਰ ਆ।
ਹਾਂ, ਉਹ ਠੰਡ ਠੰਡੀ ਸੀਲ ਪੂਰੀ ਆ ਲੈ।
ਹੋਊ ਵੀ ਬਾਈ ਚਿੱਟਾ ਮੱਝਾਂ ਵਰਗਾ।
ਹਾਂ, ਜਮਾ ਫੁੱਲ ਸੰਘਣਾ, ਉਹ ਠੰਡੀ ਵੀ ਪੂਰੀ ਆ ਲੈ, ਕੋਈ ਚੱਕਰ ਨਹੀਂ, ਭਾਵੇਂ ਐਂ ਖੜਾ ਸਕਦੇ।
ਠੀਕ, ਬਾਕੀ ਸੀਲ ਸਲੱਗ ਵੀ ਕਰਮ ਵਾਲੀ ਪੂਰੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਲੈ ਚੱਲੀ ਵੀਰੇ, ਕੋਟ ਸ਼ੰਕ ਭੂਰਾ ਵੀ ਨਹੀਂ, ਚਾਰ ਹੀ ਥਣ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਜਰਸੀ ਆ ਵੀਰੇ, ਵਜਨ ਵਜੂਦ ਵਾਲੀ ਆ। ਡਿਮਾਂਡ ਜਮਾ ਲੈਣ ਦੇਣ ਜੀ ਵਾਲੀ
ਇਹ ਪੰਜਾਹ ਚ ਮਾਨਦਾਨ ਕਰਦਾ ਹਾਂ, ਪਰ ਤੈਨੂੰ ਪਤਾ ਬਰਾੜਾ ਮੱਝ ਨਹੀਂ ਅਗਲਾ ਇੰਨੇ ਦੁੱਧ ਵਾਲੀ ਡੇਢ ਦੀ ਦਿੰਦਾ।
ਹੋ ਜੂ ਮਾਨਤਾਨ ਜੀ, ਜਾਇਜ਼ ਡਿਮਾਂਡ। ਸਹੀ ਗੱਲ ਹੈ, ਜਾਇਜ਼ ਡਿਮਾਂਡ ਆ। ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ। ਚੰਗੀ ਆ ਵੈੜ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਹੋਰ ਸ਼ੰਕ ਭੋਰਾ ਵੀ ਨਹੀਂ।
ਫੁੱਲ ਸੰਘਣਾ ਦੁੱਧ ਆ, ਸੀਲ ਠੰਡੀ ਲੈ ਪੂਰੀ, ਕੋਈ
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।